ਇੱਕ ਵੱਡੀ ਸਿਆਸੀ ਸਰਗਰਮੀ ਹੋਈ ਅੰਮ੍ਰਿਤਪਾਲ ਅੰਮ੍ਰਿਤਸਰ ਈਸਟ ਹਲਕੇ ਤੋਂ। ਅੰਮ੍ਰਿਤਸਰ ਈਸਟ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੀ ਥਾਂ ਦੇ ਉੱਤੇ ਜਸਬੀਰ ਸਿੰਘ ਡਿੰਪਾ ਸਾਬਕਾ ਐਮਪੀ ਨੂੰ ਇੰਚਾਰਜ ਲਾ ਦਿੱਤਾ ਗਿਆ, ਹਲਕਾ ਇੰਚਾਰਜ। ਇਸ ਸਰਗਰਮੀ ਦੇ ਨਾਲ ਕੀ ਨਵਜੋਤ ਸਿੰਘ ਸਿੱਧੂ ਦੀ ਆਉਣ ਵਾਲੇ ਸਮੇਂ ਦੇ ਵਿੱਚ ਸਿਆਸਤ ਦਾ ਪੈਂਤੜਾ ਬਦਲੇਗਾ, ਜਾਂ ਫਿਰ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਜਿਹੜੇ ਪ੍ਰਤਾਪ ਸਿੰਘ ਬਾਜਵਾ ਨੇ ਮਿਲ ਕੇ ਚੱਲ ਰਹੇ ਨੇ ਦੋ ਖਿਡਾਰੀ ਕਾਂਗਰਸ ਦੇ ਚੋਟੀ ਦੇ, ਉਹ ਕਾਂਗਰਸ ਨੂੰ ਕਿਸ ਦਿਸ਼ਾ ਵੱਲ ਲੈ ਜਾਣਗੇ, ਜਾਂ ਨਵਜੋਤ ਸਿੰਘ ਸਿੱਧੂ ਦੇ ਹੋਣ ਜਾਂ ਨਾ ਹੋਣ ਨਾਲ ਉਹਨਾਂ ਨੂੰ ਫਰਕ ਨਹੀਂ ਪੈਣ ਲੱਗਾ?
ਦੇਖੋ ਸੰਦੀਪ, ਜਿਹੜੀ ਹਾਈ ਕਮਾਂਡ ਹੁੰਦੀ ਨਾ, ਉਹ ਕਿਸੇ ਦੀ ਸਕੀ ਨਹੀਂ ਹੁੰਦੀ। ਉਹਨਾਂ ਵਾਸਤੇ ਜੇ ਅੱਜ ਸਿੱਧੂ ਬਗਾਨਾ ਵਾ ਤੇ ਅੱਜ ਜੇ ਪ੍ਰਤਾਪ ਸਿੰਘ ਬਾਜਵਾ ਤੇ ਰਾਜਾ ਅਮਰਿੰਦਰ ਸਿੰਘ ਆਪਣਾ ਵਾ, ਕੱਲ੍ਹ ਨੂੰ ਇਹ ਬਗਾਨੇ ਹੋ ਸਕਦੇ, ਨਵਜੋਤ ਸਿੰਘ ਸਿੱਧੂ ਫਿਰ ਆਪਣਾ ਹੋ ਸਕਦਾ, ਤੇ ਫਿਰ ਮੀਮਜ਼ ਬਣ ਗਏ, ਆਪਣੇ ਤੋਂ ਆਪਣੇ ਹੀ ਹੋਤੇ ਹਨ। ਹੁਣ ਸਵਾਲ ਇਸ ਮਸਲੇ ਦੇ ਵਿੱਚ ਆ ਕਿ ਨਵਜੋਤ ਸਿੰਘ ਸਿੱਧੂ ਨੇ ਉਹਨੂੰ ਉਹਨਾਂ ਨੇ ਆਪਣੀ ਇਸ ਇਲੈਕਸ਼ਨ ਦੇ ਵਿੱਚ ਉਹਨੇ ਆਪਣੇ ਆਪ ਨੂੰ ਮਨਫੀ ਕਰਕੇ ਰੱਖਿਆ। ਦੋ ਤਿੰਨ ਮੋਟੇ ਕਾਰਨ ਨੇ। ਇੱਕ ਤੇ ਉਹਨਾਂ ਦਾ ਸਾਰਾ ਦਾ ਸਾਰਾ ਧਿਆਨ ਆਪਣੀ ਵਾਈਫ ਵੱਲ ਸੀ। ਜਿਸ ਪੀੜਾ 'ਚ ਉਹਦੀ ਵਾਈਫ ਜਾਂ ਜਿਸ ਪੀੜ ਦੇ ਵਿੱਚ ਉਹਨਾਂ ਦਾ ਪਰਿਵਾਰ ਗੁਜ਼ਰ ਰਿਹਾ ਨਾ, ਉਹਨਾਂ ਨੂੰ ਪਤਾ। ਦੂਜਾ ਤੇ ਇਹ ਕਹਿ ਸਕਦਾ ਕਿ ਦੁੱਖ ਹੀ ਸਾਂਝਾ ਕਰ ਸਕਦਾ, ਪਰ ਪੀੜ ਤੇ ਉਹ ਆਪਣੇ ਪਿੰਡੇ ਤੇ ਸਿੱਧੂ ਪਰਿਵਾਰ ਹੀ ਹੰਢਾ ਰਿਹਾ। ਹੁਣ ਦੂਜਾ ਇੱਕ ਤੇ ਚਰਚਾ ਇਹ ਵੀ ਹੈ ਕਿ ਉਹਦੇ ਕੋਈ ਇਨਕਮ ਦੇ ਸਾਧਨ ਨਹੀਂ ਨੇ। ਬਾਕੀ ਐਮ ਐਲ ਏ ਐਮ ਐਮ ਪੋਲੀਟੀਸ਼ੀਅਨਾਂ ਵਾਂਗੂ ਉਹਦੀਆਂ ਟਾਈਲਾਂ ਦੀਆਂ ਫੈਕਟਰੀਆਂ ਨਹੀਂ ਸੀ, ਉਹਦੀ ਕੋਈ ਗੈਸ ਏਜੰਸੀ ਨਹੀਂ ਸੀ, ਉਹਦੇ ਕੋਈ ਭੱਠੇ ਨਹੀਂ ਸੀ ਚੱਲਦੇ, ਉਹਦੇ ਕੋਈ ਪੈਟਰੋਲ ਪੰਪ ਨਹੀਂ ਸੀ, ਉਹਦੇ ਬੱਸਾਂ ਨਹੀਂ ਸੀ ਚੱਲਦੀਆਂ, ਉਹਦਾ ਕੋਈ ਕੇਬਲ ਦੇ ਵਿੱਚ ਨੈਟਵਰਕ ਨਹੀਂ ਸੀ, ਉਹਦੀ ਕਿਸੇ ਹਿੱਸਾ ਨਹੀਂ ਸੀ ਮਾਈਨਿੰਗ ਦੇ ਵਿੱਚ। ਉਹਦੀ ਤਾਂ ਜੋ ਜੋ ਬੀ ਸੀ ਸੀ ਆਈ ਉਹਨੂੰ ਪੈਸੇ ਦਿੰਦਾ, ਪੈਨਸ਼ਨ ਸੀ, ਜਾਂ ਉਹਨਾਂ ਦੀ ਵਾਈਫ ਦੀ ਜੋ ਪੈਨਸ਼ਨ ਹੈ, ਹੋਰ ਤੇ ਉਹਦੇ ਕੋਈ ਆਪਸ਼ਨ ਨਹੀਂ ਸੀ। ਇੱਕ ਅੰਮ੍ਰਿਤਸਰ ਕੋਠੀ ਉਹਦਾ ਵੱਖ ਖਰਚਾ, ਇੱਕ ਪਟਿਆਲੇ ਉਹਦਾ ਵੱਖ ਖਰਚਾ, ਫਿਰ ਰੋਟੀ ਪਾਣੀ ਵੀ ਤੇ ਚਾਹੀਦੀ ਹੈ, ਫਿਰ ਤੁਹਾਡਾ ਖਰਚੇ ਵੀ ਆਉਣ ਜਾਣ ਦਾ, ਤੇਲ ਪਾਣੀ ਦਾ ਜਾਂਦਾ। ਇੱਕ ਤੇ ਇਹ ਮੋਟਾ ਇਕਨੋਮਿਕਲੀ ਉਹ ਕਾਫੀ ਡਾਊਨ ਕਹਿੰਦੇ ਹੋ ਗਏ ਸੀ। ਦੂਜਾ ਮੋਟਾ ਕਾਰਨ ਸ਼ਾਇਦ ਉਧਰ ਪ੍ਰਭਾਵ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਦਾ ਕਪਿਲ ਸ਼ਰਮਾ ਸ਼ੋਅ ਦੇ ਵਿੱਚ ਘੱਟੋ ਘੱਟ ਇੱਕ ਦਿਨ ਦਾ, ਕਿਉਂਕਿ ਦੋ ਦਿਨ ਆਉਂਦਾ ਸੀ ਸ਼ਨੀ ਐਤਵਾਰ, ਉਹਨਾਂ ਨੂੰ ਉੱਥੋਂ ਮੈਨੂੰ ਲੱਗਦਾ ਕਿ ਮੇਰਾ ਆਪਾਂ ਗਲਤ ਵੀ ਹੋ ਸਕਦੇ, ਮੰਨ ਕੇ ਚੱਲੀਏ ਪਰ ਐਪੀਸੋਡ ਵੀਹ ਲੱਖ ਰੁਪਈਆ ਵੀ ਆਉਂਦਾ ਹੋਵੇ, ਦੋ ਦਿਨ ਦਾ ਚਾਲੀ ਲੱਖ ਰੁਪਈਆ ਹੋ ਗਿਆ, ਤੇ ਜੇ ਚਾਲੀ ਲੱਖ ਨੂੰ ਆਪਾਂ ਅੱਠ ਨਾਲ ਗੁਣਾ ਕਰ ਲਈਏ, ਤਿੰਨ ਕਰੋੜ ਵੀਹ ਲੱਖ ਰੁਪਈਆ ਹੋ ਗਿਆ। ਉਹ ਵੀ ਉਹਦੀ ਇਨਕਮ ਬੰਦ ਹੋ ਗਈ। ਇੱਕ ਨੰਬਰ ਦੀ ਸੀ ਉਹ ਮੋਟੀਵੇਸ਼ਨਲ ਸਪੀਕਰ ਸੀ, ਉਹਨਾਂ ਪੰਜਾਬ ਖੇਤਰ ਉਹ ਵੀ ਛੱਡ ਤੇ ਹੈਗੇ, ਉਹਦੇ 'ਚ ਉਹਨੂੰ ਵੀਹ ਪੱਚੀ ਲੱਖ ਪਰ ਇੱਕ ਐਪੀਸੋਡ ਦਾ ਮਿਲਦਾ ਸੀ। ਉਹਨਾਂ ਨੇ ਕਮੈਂਟਰੀ ਛੱਡ ਦਿੱਤੀ ਹੈਗੀ, ਕਮੈਂਟਰੀ ਦੇ ਵਿੱਚ ਕਰੋੜਾਂ ਰੁਪਏ ਮਿਲਦੇ ਹੈਗੇ ਨੇ, ਕਰੋੜਾਂ ਰੁਪਏ, ਤੁਸੀਂ ਸੋਚ ਵੀ ਨਹੀਂ ਸਕਦੇ ਕਿ ਕਿੱਡੀ ਵੱਡੀ ਵੱਡੀ ਡੀਲ ਹੁੰਦੀ, ਉਹ ਵੀ ਬੰਦ ਕਰਤੇ। ਇੱਧਰ ਤੁਸੀਂ ਉਹਨਾਂ ਦੀ ਪੋਲਿਟਿਕਸ ਪੋਲਿਟਿਕਸ ਹੀ ਬੰਦ ਕਰਨ ਲੱਗ ਪਏ ਕਿ ਜੀ ਇਹ ਵੱਖਰਾ ਅਖਾੜਾ ਲਾ ਲਿਆ ਇਹਨੇ ਜੀ, ਪੰਜਾਬ ਨੂੰ ਕਾਂਗਰਸ ਨੂੰ ਵੰਡਣ ਦੀ ਕੋਸ਼ਿਸ਼ ਕਰ ਲਈ। ਫਿਰ ਸਾਰੇ ਕਾਂਗਰਸੀ ਉਹਦੇ ਖਿਲਾਫ ਹੋ ਗਏ। ਜਿਨ੍ਹਾਂ ਨੇ ਉਹਨਾਂ ਦੀਆਂ ਰੈਲੀਆਂ ਦਾ ਪ੍ਰਬੰਧ ਕੀਤਾ ਸੀ, ਉਹਨਾਂ ਨੂੰ ਇਹਨਾਂ ਨੇ ਬਾਹਰ ਕੱਢ ਦਿੱਤਾ ਹੈਗਾ, ਕਿਸੇ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ, ਕਿਸੇ ਨੂੰ ਪਾਰਟੀ ਚੋਂ ਛੇਕ ਦਿੱਤਾ ਹੈਗਾ। ਫਿਰ ਉਹ ਅੜ ਗਏ।
ਕਿ ਮੈਂ ਪੰਜਾਬ ਕਾਂਗਰਸ ਜੋ ਆਪਣੇ ਜਾਣਕਾਰ ਦੱਸਦੇ ਕਿ ਮੈਂ ਪੰਜਾਬ ਕਾਂਗਰਸ ਦੀ ਇਹ ਵਾਲੀ ਲੀਡਰਸ਼ਿਪ ਦੇ ਕਹਿਣ ਤੇ ਤੇ ਰੈਲੀਆਂ ਕਰਨੀਆਂ ਨੇ, ਜਦ ਤੱਕ ਮੇਰੇ ਜਿਹੜੇ ਨਾਲ ਜੁੜੀ ਹੋਈ ਟੀਮ ਨੂੰ ਜੇ ਵਾਪਸ ਨਾ ਲਿਆ। ਉਹ ਵਾਪਸ ਕਿਹਨੇ ਲੈਣਾ ਸੀ? ਉਹ ਪਾਰਟੀ ਮਾਮਲਿਆਂ ਦੇ ਇੰਚਾਰਜ ਦਵਿੰਦਰ ਯਾਦਵ ਨੇ, ਉਹ ਮੱਲਿਕਾਰਜੁਨ ਖੜਗੇ ਸਾਹਿਬ ਨੇ, ਉਹਨਾਂ ਨੇ ਵੀ ਨਹੀਂ ਪਰਵਾਹ ਕੀਤੀ। ਤੇ ਨਵਜੋਤ ਸਿੰਘ ਸਿੱਧੂ ਪਹਿਲਾਂ ਵੀ ਕਹੀ ਚੱ ਕਹਿੰਦਾ ਕਿ ਮੈਂ ਕੋਈ ਸ਼ੋਅ ਪੀਸ ਜਿਹੜੇ ਰੱਖਣ ਕੋਈ ਆਈਟਮ ਥੋੜ੍ਹਾ ਹੈਗੀਆਂ ਕਿ ਮੈਨੂੰ ਬਾਹਰ ਕੱਢਿਆ, ਵਰਤ ਲਿਆ ਤੇ ਫਿਰ ਬਾਹਰ ਫਿਰ ਅੰਦਰ ਰੱਖਤਾ ਗਾ ਨਾ। ਅਜਿਹੀ ਸਥਿਤੀ ਦੇ ਵਿੱਚ ਉਹ ਸਟੈਂਡ ਲੈ ਕੇ ਬੈਠੇ, ਕਿਉਂਕਿ ਉਹ ਪੰਜਾਬ ਨੂੰ ਸਟੈਂਡ ਲੈ ਕੇ ਚੱਲਦੇ ਨੇ ਕਿ ਜੇ ਪੰਜਾਬ 'ਚ ਪੋਲਿਟਿਕਸ ਕਰਨੀ ਤੇ ਮੇਰਾ ਸਟੈਂਡ ਹੋਊਗਾ। ਇਸੇ ਕਰਕੇ ਤੇ ਬੀਜੇਪੀ ਛੱਡੀ, ਨਹੀਂ ਤੇ ਬੀਜੇਪੀ ਉਹਨੂੰ ਕਰਨਾਲ ਵੀ ਲੜਾਉਂਦੀ, ਚੰਡੀਗੜ੍ਹ ਵੀ ਲੜਾਉਂਦੀ।
ਉਹਨਾਂ ਦਾ
ਕਹਿੰਦੇ ਕਿ ਨਹੀਂ, ਦੂਜਾ ਕਹਿੰਦਾ ਅਕਾਲੀਆਂ ਨਾਲ ਗੱਠਜੋੜ ਤੋੜ ਦਿਓ।
ਇਹ ਤਾਂ ਚਲੋ ਨਵਜੋਤ ਸਿੰਘ ਸਿੱਧੂ ਦੇ ਆਪਣੀ ਇੱਕ ਸਿਆਸਤ ਹੈ, ਆਪਣੇ ਸਟੈਂਡ ਨੇ, ਪਰ ਦੂਜੇ ਪਾਸੇ ਜਿਹੜਾ ਉਹਨਾਂ ਦੀ ਥਾਂ ਤੇ ਸਿਆਸੀ ਖਿਡਾਰੀ ਜਸਬੀਰ ਸਿੰਘ ਡਿੰਪਾ ਨੂੰ ਲਾਇਆ ਗਿਆ, ਉਹਨਾਂ ਨੇ ਵੀ ਕਾਫੀ, ਉਹਨਾਂ ਦਾ ਨਾਤਾ ਅੰਮ੍ਰਿਤਸਰ ਈਸਟ ਦੇ ਨਾਲ ਵੀ ਪੁਰਾਣਾ ਰਿਹਾ। ਕੀ ਉਹ ਨਵਜੋਤ ਸਿੰਘ ਸਿੱਧੂ ਦੀ ਥਾਂ ਲੈ ਕੇ ਉੱਥੋਂ ਕਾਮਯਾਬ ਹੋਣਗੇ ਉਹ ਸਿਆਸਤ ਦੇ ਅੰਦਰ, ਜੇ ਮੌਕਾ ਦਿੱਤਾ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਦੀ ਟੀਮ ਨੇ?
ਦੇਖੋ, ਸਭ ਤੋਂ ਘੱਟ ਮੈਂ ਉਹੀ ਕਹਿ ਰਿਹਾ ਕਿ congress party high command ਕਿਸੇ ਦੀ ਸਕੀ ਨਹੀਂ ਹੈਗੀ। ਜਿੱਦਣ ਉਹਨਾਂ ਅੱਜ ਦੀ ਤਰੀਕ ਦਾ ਜਸਬੀਰ ਸਿੰਘ ਡਿੰਪਾ, ਉਹਨੇ ਨਵਜੋਤ ਸਿੰਘ ਸਿੱਧੂ ਦੀ ਉੱਥੇ ਫੱਟੀ ਪੋਚਤੀ ਜਾਂ ਰਾਜਾ ਅਮਰਿੰਦਰ ਸਿੰਘ ਨੇ ਫੱਟੀ ਪਚਵਾਤੀ, ਇਹੀ ਕਹਿ ਸਕਦੇ ਨਾ। ਪਰ ਸਵਾਲ ਹੈ ਕਿ ਕੀ ਨਵਜੋਤ ਸਿੰਘ ਸਿੱਧੂ ਹੁਣ ਪੋਲਿਟਿਕਸ ਛੱਡ ਦੇਣਗੇ, ਰਾਜਨੀਤੀ ਤੋਂ ਕਿਨਾਰਾ ਕਰ ਲੈਣਗੇ? ਦੂਜੀ ਗੱਲ ਤੇ ਆਪਾਂ ਇਹੀ ਕਰ ਸਕਦੇ ਹਾਂ ਕਿ ਜੇ ਕਾਂਗਰਸ ਛੱਡ ਕੇ ਕਿਹੜੀ ਪਾਰਟੀ ਜਾਣ, ਕੀ ਉਹ ਬੀਜੇਪੀ 'ਚ ਦੁਬਾਰਾ ਜਾ ਸਕਦੇ ਨੇ? ਇਹ ਤੇ ਨਵਜੋਤ ਸਿੰਘ ਸਿੱਧੂ ਤੇ ਨਿਰਭਰ ਕਰਦਾ। ਪਰ ਜਿੱਥੋਂ ਤੱਕ ਸਵਾਲ ਆ ਕਿ ਕੀ ਇਹ ਕਾਂਗਰਸ ਪਾਰਟੀ ਨੇ ਗਲਤੀ ਤੇ ਨਹੀਂ ਕੀਤੀ ਕਿ ਜਿਹੜੀ ਅੰਮ੍ਰਿਤਸਰ ਈਸਟ ਆ ਉਹ ਨਵਜੋਤ ਸਿੰਘ ਸਿੱਧੂ ਦੋ ਹਜ਼ਾਰ ਸਤਾਰਾਂ ਦੇ ਵਿੱਚ ਲੜਿਆ ਸੀ, ਪਰ ਨਵਜੋਤ ਸਿੰਘ ਸਿੱਧੂ ਤੋਂ ਪਹਿਲਾਂ ਉਸ ਸੀਟ ਤੇ ਹੱਕ ਕਿਹਦਾ ਸੀ? ਉਹ ਜਸਬੀਰ ਸਿੰਘ ਡਿੰਪਾ ਦਾ, ਜਿਹਨੂੰ ਅੱਜ ਸੀਟ ਦੁਬਾਰਾ ਦਿੱਤੀ ਗਈ। ਅਸਲ ਦੇ ਵਿੱਚ ਜਸਬੀਰ ਸਿੰਘ ਡਿੰਪਾ ਦੀ ਗੱਲ ਕੀਤੀ ਜਾਵੇ, ਉਹ ਮਾਝੇ ਦੇ ਉਹ ਵੀ ਵੱਡੇ ਲੀਡਰ ਰਹੇ ਨੇ, ਉਹ ਐਮ ਐਲ ਏ ਰਹਿ ਚੁੱਕੇ ਨੇ, ਯੂਥ ਕਾਂਗਰਸ ਦੇ ਪ੍ਰੈਜ਼ੀਡੈਂਟ ਰਹਿ ਚੁੱਕੇ ਨੇ, ਚੇਅਰਮੈਨ ਰਹਿ ਚੁੱਕੇ ਨੇ। ਉਹ ਦੋ ਹਜ਼ਾਰ ਦੋ ਦੇ ਵਿੱਚ ਐਮ ਐਲ ਏ ਰਹੇ ਨੇ, ਕਿਉਂਕਿ ਉਦੋਂ ਅੱਜ ਜਿਹੜਾ ਬਾਬਾ ਬਕਾਲਾ ਹਲਕਾ ਉਦੋਂ ਬਿਆਸ ਨਾਮ ਹੁੰਦਾ ਸੀ। ਦੋ ਹਜ਼ਾਰ ਸੱਤ ਵਿੱਚ ਇਲੈਕਸ਼ਨ ਹਾਰ ਜਾਂਦੇ ਨੇ। ਦੋ ਹਜ਼ਾਰ ਬਾਰਾਂ ਦੇ ਵਿੱਚ ਉਹ ਅੰਮ੍ਰਿਤਸਰ ਈਸਟ ਤੋਂ ਤਿਆਰੀ ਕਰਦੇ ਨੇ। ਉਦੋਂ ਉਹਨਾਂ ਦੀ ਟਿਕਟ ਕੱਟ ਕੇ ਉੱਥੇ ਇੱਕ ਸੁਮਨਪ੍ਰੀਤ ਜਾਂ ਸੁਮਨਜੀਤ ਕੌਰ ਭਾਟੀਆ ਨੂੰ ਦਿੱਤੀ ਜਾਂਦੀ ਹੈ। ਉਹ ਤਿਆਰੀ ਤੇ ਅੰਮ੍ਰਿਤਸਰ ਈਸਟ ਦੀ ਕਰਦੇ ਰਹੇ ਨੇ। ਕਾਂਗਰਸ ਪਾਰਟੀ ਨੇ ਉਹਨੂੰ ਜਾ ਕੇ ਟਿਕਟ ਦੇ ਦਿੱਤੀ ਅੰਮ੍ਰਿਤਸਰ ਸਾਊਥ ਦੇ ਵਿੱਚ। ਉਹ ਉੱਥੋਂ ਇੰਦਰਬੀਰ ਸਿੰਘ ਬੁਲਾਰੀਆ ਦੇ ਹੱਥੋਂ ਹਾਰ ਕੇ ਬਾਰਾਂ ਦੇ ਵਿੱਚ, ਸਤਾਰਾਂ ਦੇ ਵਿੱਚ ਉਹਨਾਂ ਨੇ ਫਿਰ ਉੱਥੇ ਤਿਆਰੀ ਕਰ ਦਿੱਤੀ ਤੇ ਨਵਜੋਤ ਸਿੰਘ ਸਿੱਧੂ ਹੋਣੀ ਪੈਰਾਸ਼ੂਟ ਰਾਹੀਂ ਫਿਰ ਕਾਂਗਰਸ ਪਾਰਟੀ 'ਚ ਸ਼ਾਮਲ ਹੋ ਜਾਂਦੇ ਨੇ, ਕਿਉਂਕਿ ਕਾਂਗਰਸ ਪਾਰਟੀ ਨੂੰ ਇੱਕ ਵੱਡਾ ਕੱਦ ਚਾਹੀਦਾ, ਇੱਕ ਵੱਡਾ ਬੁਲਾਰਾ ਚਾਹੀਦਾ ਸੀ, ਇੱਕ ਧਾਕੜ ਲੀਡਰ ਚਾਹੀਦਾ ਸੀ। ਤਿੰਨ ਦਫਾ ਦਾ ਐਮਪੀ ਸੀ, ਰਾਜ ਸਭਾ ਮੈਂਬਰ ਸੀ, ਘਰ ਵਾਲੀ ਸੀਪੀਐਸ ਰਹਿ ਚੁੱਕੀ ਅੰਮ੍ਰਿਤਸਰ ਈਸਟ ਦੋ ਹਜ਼ਾਰ ਬਾਰਾਂ 'ਚ। ਉਹ ਜੇ ਜਸਬੀਰ ਸਿੰਘ ਡਿੰਪਾ ਕਹਿੰਦੇ ਕਿ ਮੈਂ ਸਤਾਰਾਂ ਦੀ ਤਿਆਰੀ ਕਰਦੇ ਨੇ ਤੇ ਕਾਂਗਰਸ ਕਹਿੰਦੀ ਕਿ ਉਹਦੀ ਘਰ ਵਾਲੀ ਦੋ ਹਜ਼ਾਰ ਬਾਰਾਂ ਦੇ ਵਿੱਚ ਐਮਐਲ ਰਹੀ ਹੈ, ਹਲਕਾ ਉਹਨਾਂ ਦਾ ਬਣਦਾ। ਹੁਣ ਨਵਜੋਤ ਸਿੰਘ ਸਿੱਧੂ ਨੇ ਇਹ ਵਾਲੀ ਇਲੈਕਸ਼ਨ ਵਿੱਚ ਜਦੋਂ ਇਹ ਚਰਚਾ ਚੱਲੀ ਕਿ ਕਾਂਗਰਸ ਪਾਰਟੀ ਦੇ ਜਿਹੜੇ ਸਾਰੇ ਵੱਡੇ ਲੀਡਰ ਲੜਾਉਣੇ ਨੇ, ਉਹਨੇ ਪਹਿਲਾਂ ਕਹਿਤਾ ਮੈਂ ਇਲੈਕਸ਼ਨ ਨਹੀਂ ਲੜਨੀ ਹੈਗੀ।
ਉਹ ਕਹਿੰਦੇ ਰਹੇ ਕਿ ਪਟਿਆਲਾ ਮੇਰੀ ਜਨਮ ਭੂਮੀ ਹੈ, ਅੰਮ੍ਰਿਤਸਰ ਮੇਰੀ ਕਰਮ ਭੂਮੀ ਹੈ, ਪਰ ਉਹ ਇਸ ਪਰਿਵਾਰ ਦੇ ਵਿੱਚ ਆਪਣੀ ਵਾਈਫ ਦੇ ਜਿਹੜੇ ਉਹ ਲੜ ਰਹੇ ਨੇ ਇੱਕ ਬਿਮਾਰੀ ਦੇ ਨਾਲ, ਉਧਰ ਬੀਜ ਰਹੇ, ਉਹ ਦੂਜਾ ਉਹਨਾਂ ਨੂੰ ਇਨਕਮ ਦੇ ਸਾਧਨ ਵੀ ਉਧਰ ਵੀ ਉਹ ਚਲੇ ਗਏ ਕਿ ਜਦ ਮੇਰਾ ਕਾਂਗਰਸ ਪਾਰਟੀ ਨੇ ਮੁੱਲ ਨਹੀਂ ਪਾਇਆ ਤੇ ਮੈਂ ਕਿਉਂ ਪ੍ਰਚਾਰ ਕਰਾਂ, ਮੈਂ ਕਿਹਦੇ ਵਾਸਤੇ ਪ੍ਰਹਾਰਾਂ। ਕਿ ਚਰਚਾ ਸੁਣਨ ਦੇ ਵਿੱਚ ਆ ਰਹੀ ਹੈ ਕਿ ਡਾਕਟਰ ਧਰਮਵੀਰ ਗਾਂਧੀ ਉਹਨਾਂ ਨੇ ਅਪਰੋਚ ਕੀਤੀ, ਸੁਖਪਾਲ ਸਿੰਘ ਖਹਿਰਾ ਉਹਨਾਂ ਵੀ ਅਪਰੋਚ ਕੀਤੀ, ਉਹ ਨਹੀਂ ਆਏ। ਉਹ ਕਿਉਂਕਿ ਆਪਣੀ ਉਹ ਲੱਗੇ ਕਿ ਸ਼ਰਤਾਂ ਲੱਗੇ ਕਿ ਪਹਿਲਾਂ ਮੇਰੇ ਬੰਦੇ ਵਾਪਸ ਕਰਾਂ ਜਿਨ੍ਹਾਂ ਨੂੰ ਰਾਜਾ ਅਮਰਿੰਦਰ ਸਿੰਘ ਵੜਿੰਗ ਨੇ ਕੱਢਿਆ ਗਾ। ਪਰ ਹੁਣ ਸਵਾਲ ਹੈ ਕਿ ਨਵਜੋਤ ਸਿੰਘ ਸਿੱਧੂ ਜੇ ਉੱਥੋਂ ਅੰਮ੍ਰਿਤਸਰ ਈਸਟ ਤੋਂ ਜਸਬੀਰ ਸਿੰਘ ਡਿੰਪਾ ਤਿਆਰੀ ਕਰ, ਉਹਨਾਂ ਤੇ ਲੈਟਰ ਵੀ ਸੋਸ਼ਲ ਮੀਡੀਆ ਤੇ ਵਾਇਰਲ ਕਿ ਤਿਆਰੀ ਉਹਨੂੰ ਦੇਤੀ, ਚੌਦਾਂ ਅਪ੍ਰੈਲ ਦਾ ਲੈਟਰ ਪਰ ਵਾਇਰਲ ਅੱਜ ਹੋਇਆ, ਤੇ ਉਹ ਹੁਣ ਤਿਆਰੀ ਉਹ ਕਰਕੇ ਬੈਠੇ, ਤੇ ਜੇ ਅੱਜ ਉਹ ਤਿਆਰੀ ਕਰੇ ਐਨ ਮੌਕੇ ਫਿਰ ਇੱਦਾਂ ਕਰਦੇ ਉੱਨੀ ਕੀ ਕਰਦੇ ਤੇ ਫਿਰ ਉਹ ਸੀਟ ਦਾ ਨੁਕਸਾਨ ਹੋਊਗਾ, ਕਿਉਂਕਿ ਬਾਈ ਦੇ ਵਿੱਚ ਸਤਾਰਾਂ ਵਿੱਚ ਨਵਜੋਤ ਸਿੰਘ ਸਿੱਧੂ ਜਿੱਤ ਗਏ, ਬਾਈ ਦੇ ਵਿੱਚ ਕਿਉਂਕਿ ਉੱਥੋਂ ਆ ਗਏ ਬਿਕਰਮ ਸਿੰਘ ਮਜੀਠੀਆ, ਉਹ ਦੋਨੇ ਹਾਰ ਗਏ। ਜੇ ਬਿਕਰਮ ਮਜੀਠੀਆ ਮਜੀਠੀਆ ਤੋਂ ਲੜਦੇ, ਨਵਜੋਤ ਸਿੰਘ ਸਿੱਧੂ ਉੱਥੋਂ ਲੜਦੇ, ਤੇ ਫਿਰ ਜੀਵਨ ਕੌਰ ਨਹੀਂ ਸੀ ਜਿੱਤਦੇ, ਕਿਉਂਕਿ ਮਾਰਜਨ ਬਹੁਤ ਘੱਟ ਹੈ ਨਵਜੋਤ ਕੌਰ ਨਵਜੋਤ ਸਿੰਘ ਸਿੱਧੂ ਤੇ ਬਿਕਰਮ ਸਿੰਘ ਮਜੀਠੀਆ ਹਾਰਨਾ, ਜੀਵਨਜੋਤ ਜਿੱਤੇ ਬੜੇ ਘੱਟ ਮਾਰਜਨ ਨਾਲ ਜਿੱਤੀ ਆ ਉਹ। ਪਰ ਹੁਣ ਇਹ ਜਿਹੜਾ ਸਵਾਲ ਹੈ ਕਿ ਕੀ ਵਾਕਈ ਪੰਜਾਬ ਕਾਂਗਰਸ ਦੇ ਇਸ ਸਮੇਂ ਜਿਹੜੀ ਲੀਡਰਸ਼ਿਪ ਆ, ਕੀ ਸਿਆਸੀ ਪੱਤਾ ਨਵਜੋਤ ਸਿੰਘ ਸਿੱਧੂ ਦਾ ਕੱਟ ਦਿੱਤਾ, ਤੇ ਕੀ congress high command ਇੰਨੀ ਜੋਗੀ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਨੂੰ ਪਰੇ ਕਰਕੇ ਪੰਜਾਬ 'ਚ ਸਿਆਸਤ ਕਰ ਸਕੇ ਵਿਧਾਨ ਸਭਾ ਦੀ? ਕਿਉਂਕਿ ਪਾਰਲੀਮੈਂਟ ਦੇ ਮੁੱਦੇ ਹੋਰ ਹੁੰਦੇ ਨੇ, ਸਟੇਟ ਅਸੈਂਬਲੀ ਦੇ ਵਿੱਚ ਹੋਰ ਮੁੱਦੇ ਹੁੰਦੇ ਨੇ, ਤੇ ਕੀ ਨਵਜੋਤ ਸਿੰਘ ਸਿੱਧੂ ਦੇ ਬਰਾਬਰ ਪੰਜਾਬ ਕਾਂਗਰਸ ਕੋ ਓਡਾ ਵੱਡਾ ਕੋਈ ਸਟਾਰ ਪ੍ਰਚਾਰਕ ਹੈ? ਇਹ ਪੜਚੋਲ ਤੇ ਕਾਂਗਰਸ ਪਾਰਟੀ ਕਰੇਗੀ, ਕਿਉਂਕਿ ਤੁਸੀਂ ਦੇਖੋ ਕਿ ਪੰਜਾਬ ਕਾਂਗਰਸ ਭਾਵੇਂ ਨਾ ਚਾਹਵੇ ਜਾਂ ਹਾਈ ਕਮਾਂਡ ਦੇ ਵਿੱਚ ਬੈਠੇ ਕੋਈ ਨਹੀਂ ਹੋਏ, ਪਰ ਜਿਹੜੇ ਉਹਨਾਂ ਦੇ ਰਿਸ਼ਤੇ ਨੇ ਰਾਹੁਲ ਗਾਂਧੀ ਜਾਂ ਪ੍ਰਿਯੰਕਾ ਗਾਂਧੀ ਦੇ ਨਾਲ, ਉਹ ਤੇ ਸਾਰਿਆਂ ਦੇ ਸਾਹਮਣੇ ਹੈ ਕਿ ਜਦੋਂ ਡਾਕਟਰ ਧਰਮਵੀਰ ਗਾਂਧੀ ਦੇ ਹੱਕ ਵਿੱਚ ਉਹ ਪ੍ਰਚਾਰ ਕਰਨ ਆਏ ਨੇ ਤੇ ਪ੍ਰਿਯੰਕਾ ਗਾਂਧੀ ਹੋਣਾ ਨੇ ਉਹਨਾਂ ਦੇ ਪਰਿਵਾਰ ਦੇ ਨਾਲ ਮੁਲਾਕਾਤ ਵੀ ਕੀਤੀ ਆ ਔਰ ਡਾਕਟਰ ਨਵਜੋਤ ਕੌਰ ਸਿੱਧੂ ਹੋਣਾ ਦਾ ਹਾਲ ਚਾਲ ਵੀ ਪੁੱਛਿਆ। ਲੇਕਿਨ ਜਸਬੀਰ ਸਿੰਘ ਡਿੰਪਾ ਦਾ ਵੀ ਉਸ ਇਲਾਕੇ ਦੇ ਵਿੱਚ ਆਪਣਾ ਕੱਦ ਹੈ, ਪੁਰਾਣੇ ਪੋਲੀਟੀਸ਼ਨ ਨੇ, ਪੁਰਾਣੇ ਖਿਡਾਰੀ ਨੇ, ਔਰ ਉਹਨਾਂ ਨੇ ਤੇ ਕਈ ਟਿਕਟਾਂ ਵਾਸਤੇ ਤੜਪਦੇ ਰਹੇ ਨੇ, ਉਹਨਾਂ ਤੇ ਟਿਕਟ ਛੱਡ ਵੀ ਦਿੱਤੀ ਕਿ ਉਹ ਸਟੇਟ ਪੋਲਿਟਿਕਸ ਦੇ ਵਿੱਚ ਆਉਣਾ ਚਾਹੁੰਦੇ ਸੀ। ਉਹਨਾਂ ਨੇ ਜਾ ਕੇ congress high command ਕੀਤੀ ਕਿ ਮੈਂ ਪਾਰਟੀ ਨਹੀਂ ਛੱਡੀ, ਕਿਉਂਕਿ ਰੌਲਾ ਪੈ ਰਿਹਾ ਨੇ ਕਿ ਪੰਜਾਬ ਦੇ ਅੱਠ ਐਮਪੀ ਭੱਜਣ ਨੂੰ ਤਿਆਰ ਆ, ਕੋਈ ਆਪ 'ਚ ਜਾਊਗਾ, ਕੋਈ ਬੀਜੇਪੀ ਜਾਊਗਾ, ਜੋ ਅਕਾਲੀ ਦਲ ਜਾਊ, ਇੱਕ ਤੇ ਬੀਜੇਪੀ 'ਚ ਚਲੇ ਗਏ। ਪਰ ਉਹਨਾਂ ਪਹਿਲਾਂ ਕਹਿ ਦਿੱਤਾ ਸੀ, ਵੀਡੀਓ ਵੀ ਪਾਈ ਸੀ ਕਿ ਰਵਾਂਗਾ ਪਾਰਟੀ ਦੇ ਵਿੱਚ, ਜਿਹਨੂੰ ਵੀ ਮਰਜ਼ੀ ਟਿਕਟ ਦੋਗੇ ਤੇ ਮੈਂ ਸਪੋਰਟ ਕਰਾਂਗਾ, ਤੇ ਇਸੇ ਕਰਕੇ ਸਪੋਰਟ ਆ ਕਿ ਕੁਲਬੀਰ ਸਿੰਘ ਜੀਰੇ ਹੋਣੀ ਨੰਬਰ ਟੂ ਤੇ ਆਏ ਨੇ। ਤੇ ਹੁਣ ਜੋ ਸਤਾਈ ਆਊਗੀ, ਹੁਣ ਸਤਾਈ ਦੇ ਵਿੱਚ ਦੇਖੋ ਕਿਹੜੇ ਰਾਜੇ ਦੀ ਕਿਹੜੀ ਕਿਹਦੀ ਪ੍ਰਜਾ ਆਉਂਦੀ ਹੈਗੀ ਹੈ ਕਿ ਸਤਾਈ ਦੇ ਵਿੱਚ ਕੀ ਜਸਬੀਰ ਸਿੰਘ ਡਿੰਪਾ ਹੋਣੀ ਅੰਮ੍ਰਿਤਸਰ ਈਸਟ ਤੋਂ ਹੀ ਲੜਨਗੇ, ਤੇ ਜੇ ਨਵਜੋਤ ਸਿੰਘ ਸਿੱਧੂ ਕਾਂਗਰਸ ਦੇ ਵਿੱਚ ਰਹਿੰਦੇ ਨੇ ਉਹ ਅੰਮ੍ਰਿਤਸਰ ਈਸਟ ਤੋਂ ਲੜਨਗੇ ਜਾਂ ਫਿਰ ਪਟਿਆਲਾ ਉਥੋਂ ਸ਼ਹਿਰ ਤੋਂ ਲੜਨਗੇ ਜਾਂ ਪਟਿਆਲਾ ਰੂਰਲ ਤੋਂ ਲੜਨਗੇ
ਜੀ।